ਖਬਰ ਜਿਹੜੀ ਹੈ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਮੰਦਭਾਗੀ ਖਬਰ ਹੈਗੀ ਹੈ, ਜਿੱਥੇ ਪੰਜ ਪੰਜਾਬੀਆਂ ਦੀ ਦਰਦਨਾਕ ਮੌਤ ਹੋਈ ਹੈ।
ਕੈਨੇਡਾ ਵਿੱਚ ਇੱਕ ਹੱਸਦਾ ਵਸਦਾ ਪੰਜਾਬੀ ਪਰਿਵਾਰ ਜਿਹੜਾ ਉਹ ਉਜੜ ਗਿਆ। ਉਹਦੇ ਪੰਜ ਜੀ ਜਿਹੜੇ ਆ ਇਸ ਦੁਨੀਆ ਤੋਂ ਰੁਖਸਤ ਹੋ ਗਏ, ਜਿਨ੍ਹਾਂ ਵਿੱਚ ਇੱਕ ਅਣਜੰਮਿਆ ਅਨਬੋਰਨ ਜਿਹੜਾ ਬੇਬੀ ਜਿਹੜਾ ਉਹ ਵੀ ਸ਼ਾਮਲ ਹੈਗਾ।
ਵਾਹ।
ਕੈਨੇਡਾ ਦੇ ਬਰੈਂਪਟਨ ਸ਼ਹਿਰ 'ਚ ਬੀਤੇ ਹਫਤੇ ਜਿਹੜੀ ਹੈ ਬਹੁਤ ਹੀ ਇੱਕ ਭਿਆਨਕ ਅੱਗ ਲੱਗੀ ਇੱਕ ਘਰ ਦੇ ਵਿੱਚ। ਅੱਗ ਦਾ ਕਾਰਨ ਇਸ ਇਹਦੇ ਵਿੱਚ ਭਾਰਤੀ ਪੰਜਾਬੀ ਪਰਿਵਾਰ ਜਿਹੜਾ ਸੀਗਾ ਉਹ ਉਹਦੇ ਪੰਜ ਜੀ ਜਿਹੜੇ ਆ ਮੌਤ ਦੇ ਮੂੰਹ ਵਿੱਚ ਜਾ ਪਏ। ਇਸ ਘਟਨਾ ਵਿੱਚ ਜਿਹੜਾ ਪਰਿਵਾਰ ਦੇ ਚਾਰ ਮੈਂਬਰ ਜਿਹੜੇ ਆ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਸਖਤ ਕਹਿ ਲਓ ਕਿ ਆਈਸੀਯੂ ਦੇ ਵਿੱਚ ਰੱਖਿਆ ਗਿਆ ਹੈਗਾ। ਪੀਲ ਰੀਜਨਲ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਜੁਗਰਾਜ ਸਿੰਘ ਨਾਮ ਦੇ ਇੱਕ ਵਿਅਕਤੀ ਜੋ ਕਿ ਇਸ ਘਰ ਵਿੱਚ ਰਹਿੰਦਾ ਸੀ, ਉਹਨੇ ਇੱਕ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਅੱਗ ਲੱਗਣ ਸਮੇਂ ਉਹ ਘਰ ਤੋਂ ਬਾਹਰ ਸੀ ਅਤੇ ਹੁਣ ਉਹ ਪਰਿਵਾਰ ਦਾ ਇਕਲੌਤਾ ਮੈਂਬਰ ਜਿਹੜਾ ਉਹ ਬਚਿਆ ਹੈਗਾ। ਪਰਿਵਾਰ ਦੇ ਮੈਂਬਰ ਜੁਗਰਾਜ ਸਿੰਘ ਨੇ ਇੱਕ ਕਰਾਊਡ ਫੰਡਿੰਗ ਪੇਜ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆ ਅੱਗ ਕਾਰਨ ਉਸਦੇ ਪੰਜ ਜੀ ਚਲੇ ਗਏ, ਜਿਨ੍ਹਾਂ ਵਿੱਚ ਉਸਦੀ ਸੱਸ, ਉਹਦੀ ਸਾਲੀ ਅਤੇ ਉਸ ਦੀ ਇੱਕ ਸਾਲੀ ਦਾ ਦੋ ਸਾਲਾ ਜਿਹੜੀ ਉਹਦੀ ਧੀ ਅਤੇ ਉਸ ਦੀ ਪਤਨੀ ਦਾ ਚਚੇਰਾ ਭਰਾ ਤੇ ਉਸ ਦਾ ਇੱਕ ਅਣਜੰਮਿਆ ਅਨਬੋਰਨ ਜਿਹੜਾ ਚਾਈਲਡ ਸੀਗਾ ਉਹ ਸ਼ਾਮਲ ਹੈ।